ਉਦੋਂ ਪਹਿਲਾਂ ਮੈਨੂੰ ਇੱਕ ਗੱਲ ਚੇਤੇ ਆ ਗਈ। ਇੱਕ ਕੁੜੀ ਕਹਿੰਦੀ, ਮੈਨੂੰ ਵੀ ਅਵਤਾਰ ਕਾਰ ਦਾ ਲਾਇਸੈਂਸ ਦਵਾ ਦੇ। ਮੈਂ ਕਿਹਾ ਚੱਲ ਲਾਇਸੈਂਸ ਤਾਂ ਤੈਨੂੰ ਦਵਾ ਦੂੰ, ਤੂੰ ਕਿੰਨੀ ਵਾਰੀ ਟਰਾਈ ਕੀਤੀ ਆ? ਕਹਿੰਦੀ ਮੈਂ 11 ਵਾਰੀ ਫੇਲ ਹੋ ਗਈ। ਮੈਂ ਕਿਹਾ ਬੜੀ ਤਰੱਕੀ ਕੀਤੀ। ਚੱਲ ਮੈਂ ਕਿਹਾ ਤੈਨੂੰ ਮੈਂ ਲਾਇਸੈਂਸ ਦਵਾ ਦੂੰ, ਤੇਰੇ ਦਿਮਾਗ ਦੇ ਵਿੱਚ ਕੋਈ ਸੋਚ ਗਲਤ ਤਾਂ ਨਹੀਂ ਚੱਲਦੀ? ਕਹਿੰਦੀ ਜੀ ਨਹੀਂ, ਬਿਲਕੁਲ ਨਹੀਂ। ਮੈਂ ਕਿਹਾ ਸੱਚ ਚੱਲ ਦੱਸ ਦੇ। ਕਹਿੰਦੀ ਨਹੀਂ ਬਿਲਕੁਲ, ਮੈਂ ਕੋਈ ਮਾੜਾ ਸੋਚਦੀ ਨਹੀਂ। ਚੱਲ ਮੈਂ ਕਿਹਾ ਬਾਈ ਚਾਂਸ ਤੈਨੂੰ ਲਾਇਸੈਂਸ ਮਿਲ ਗਿਆ, ਤੂੰ ਕਾਰ ਲਈ ਜਾਂਦੀ ਆ, ਖੱਬੇ ਪਾਸੋਂ ਤੇਰੀ ਮੂਹਰਿਓਂ ਸੱਸ ਆ ਗਈ ਤੇ ਸੱਜੇ ਪਾਸੋਂ ਤੇਰੀ ਨਣਦ ਆ ਗਈ, ਤੂੰ ਸਭ ਤੋਂ ਪਹਿਲਾਂ ਕੀ ਮਾਰੂੰਗੀ? ਕਹਿੰਦੀ ਮੈਂ ਸਭ ਤੋਂ ਪਹਿਲਾਂ ਆਪਦੀ ਸੱਸ ਨੂੰ ਮਾਰੂੰਗੀ। ਮੈਂ ਕਿਹਾ ਇਸੇ ਕਰਕੇ ਤੈਨੂੰ ਲਾਇਸੈਂਸ ਨਹੀਂ ਮਿਲਦਾ, ਉਸ ਵੇਲੇ ਬ੍ਰੇਕ ਮਾਰੀ ਦੀ ਹੈ।